ਪਿਛਲੇ ਦਿਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਹਿਮਾਚਲ ਸਰਕਾਰ ਦਾ ਇੱਕ ਬਿਆਨ ਦੇਖਿਆ ਹੋਣਾ। ਹਿਮਾਚਲ ਸਰਕਾਰ ਨੇ ਆਪਣੇ ਹਿਮਾਚਲ ਦੇ ਵਿੱਚ ਸੁੱਖੇ ਦੀ ਖੇਤੀ, ਭੰਗ ਦੀ ਖੇਤੀ ਲੀਗਲ ਕਰਤੀ ਉਹਨਾਂ ਨੇ ਆਪਣੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ। ਪਿਛਲੇ ਲੰਮੇ ਸਮੇਂ ਤੋਂ ਤੁਹਾਨੂੰ ਸਭ ਨੂੰ ਪਤਾ ਕਿ ਮੈਂ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦੀ ਮੰਗ ਕਰ ਰਿਹਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਬੀਜ ਬੀਤੀ ਸੀ, ਮੇਰੇ ਤੇ ਪਰਚਾ ਵੀ ਹੋਇਆ ਸੀ, ਤੁਸੀਂ ਲੋਕਾਂ ਦੇ ਸਹਿਯੋਗ ਨਾਲ ਪਰਚਾ ਕੈਂਸਲ ਵੀ ਹੋ ਗਿਆ ਸੀਗਾ। ਹੁਣ ਬਹੁਤ ਸਾਰੇ ਗੱਲ ਕਹਿਣਗੇ ਕਿ ਭਾਨਾ ਇੱਕ ਨਸ਼ੇ ਨੂੰ ਪ੍ਰਮੋਟ ਕਰਦਾ, ਸੁੱਖੇ ਦੀ ਇਹਨੂੰ ਖਸਖਸ ਜਿਹੜੀ ਭੁੱਕੀ ਫੀਮ ਦੀ ਖੇਤੀ ਦੀ ਮੈਂ ਪੰਜਾਬ 'ਚ ਗੱਲ ਕਰਦਾ ਵੀ ਭਾਨਾ ਨਸ਼ੇ ਨੂੰ ਪ੍ਰਮੋਟ ਕਰਦਾ। ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ। ਮੈਂ ਚਾਹੁੰਦਾ ਕਿ ਪੰਜਾਬ ਦੀ ਖੇਤੀਬਾੜੀ ਬਦਲਣੀ ਚਾਹੀਦੀ ਆ। ਪੰਜਾਬ ਅੱਜ ਕਣਕ ਦੇ ਝੋਨੇ ਤੱਕ ਸੀਮਿਤ ਹੈ। ਜੇਕਰ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ ਹੈ, ਕਿਸਾਨ ਕਿੰਨਾ ਅਮੀਰ ਹੋਊਗਾ। ਤੁਸੀਂ ਜਿਹੜਾ ਸੁੱਖਾ ਹੈ, ਜਿਹੜੀ ਜਿਹੜੀ ਤੇ ਹਿਮਾਚਲ ਸਰਕਾਰ ਨੇ ਸੁੱਖੇ ਦੀ ਖੇਤੀ ਲੀਗਲ ਕਰੀ ਹੈ, ਸੁੱਖਾ ਪੀਣ ਦੇ ਨਾਲ ਪੰਜ ਪੰਜ ਸੱਤ ਸੱਤ ਦਿਨ ਬੰਦੇ ਨੂੰ ਸੁਰਤ ਬੁੱਧੀ ਨਹੀਂ ਰਹਿੰਦੀ। ਕਿੰਨਾ ਕਿੰਨਾ ਤੁਹਾਨੂੰ ਪਤਾ ਕਿ ਨਸ਼ਾ ਕਿਹੋ ਜਿਹਾ ਨਸ਼ਾ ਸੁੱਖਾ। ਹੁਣ ਜੇ ਗੱਲ ਕਰੀਏ ਖਸਖਸ ਦੀ, ਖਸਖਸ ਪੰਜੀਰੀਆਂ ਦੇ ਵਿੱਚ ਨਿਹੰਗ ਸਿੰਘ ਰਗੜਾ ਵੀ ਸਾਡੇ ਲਾਉਂਦੇ ਨੇਗੇ ਤੇ ਪੰਜੀਰੀਆਂ ਦੇ ਵਿੱਚ ਵੀ ਪੈਂਦੀ ਆ। ਅੱਸੀ ਪਰਸੈਂਟ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਹੁੰਦੀ ਆ। ਅਫੀਮ ਇੱਕ ਬਹੁਤ ਲਾਹੇਵੰਦ ਜੜੀ ਬੂਟੀ ਕਹਿ ਲਈਏ, ਖੇਤੀ ਕਹਿ ਲਈਏ, ਉਹ ਹੈ। ਪਰ ਪੰਜਾਬ ਦੇ ਵਿੱਚ ਇੱਕ ਪਾਸੇ ਨੌਜਵਾਨ ਸਾਡੇ ਚਿੱਟਾ ਪੀ ਪੀ ਮਰੀ ਜਾਂਦੇ ਨੇਗੇ। ਹਰੇਕ ਪਿੰਡ ਦੇ ਵਿੱਚ ਚਿੱਟਾ ਪੀਣ ਨਾਲ ਮੌਤਾਂ ਹੁੰਦੀਆਂ ਨੇਗੀਆਂ। ਇੱਕ ਦੋ ਦਿਨਾਂ ਬਾਅਦ ਖਬਰ ਆਈ ਰਹਿੰਦੀ ਆ, ਉਹ ਪਿੰਡ 'ਚ ਚਿੱਟਾ ਪੀਣ ਨਾਲ ਮੌਤ ਹੋ ਗਈ, ਉਹ ਪਿੰਡ ਦੇ ਵਿੱਚ ਮੌਤ ਹੋ ਗਈ। ਸ਼ਰਾਬ ਦੇ ਅਸੀਂ ਦੋ ਦੋ ਠੇਕੇ ਖੋਲ੍ਹੇ ਹੋਏ ਨੇਗੇ। ਸ਼ਰਾਬ ਪੀਣ ਨਾਲ ਕਿੰਨੇ ਐਕਸੀਡੈਂਟ, ਕਿੰਨੀਆਂ ਮੌਤਾਂ ਤੇ ਕਿੰਨੀਆਂ ਲੜਾਈਆਂ ਕਲੇਸ਼ ਹੁੰਦੀਆਂ ਨੇ ਸ਼ਰਾਬ ਪੀਣ ਦੇ ਨਾਲ। ਇਸ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਜੇਕਰ ਖਸਖਸ ਦੀ ਖੇਤੀ ਲੀਗਲ ਕਰੀ ਜਾਂਦੀ ਆ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਚਾਹੇ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਵੇ ਕਿ ਇਹਦੀ ਕਿਸਾਨ ਨੂੰ ਵੀ ਲੋੜ ਆ ਤੇ ਇਹ ਇੱਕ ਲਾਹੇਵੰਦ ਖੇਤੀ ਆ ਤੇ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ। ਨੌਜਵਾਨ, ਮੈਂ ਸ਼ਰਤ ਦਾਅਵੇ ਨਾਲ ਕਹਿਣਾ, ਪੰਜਾਬ ਦੇ ਵਿੱਚ ਚਿੱਟਾ ਚਿੱਟਾ ਖਤਮ ਹੋ ਜਾਊਗਾ। ਟੋਟਲ ਅਫਸਰ ਟੋਟਲ ਅਫਸਰ ਅਫੀਮ ਖਾਂਦੇ ਨੇ ਤਾਂ ਵਧੀਆ ਲੈ ਕੇ ਬਾਹਰੋਂ ਖਾਈ ਜਾਂਦੇ ਨੇਗੇ। ਇੱਥੇ ਨੌਜਵਾਨ ਦੇਖ ਲਓ ਤੇ ਜਿਹੜੇ ਸਾਰੇ ਦੇ ਸਾਰੇ ਲੀਡਰ ਅਫੀਮ ਖਾਂਦੇ ਨੇਗੇ, ਸਾਰੇ ਦੇ ਸਾਰੇ ਖਾਂਦੇ ਨੇ ਕਿ ਨਹੀਂ ਖਾਂਦੇ? ਇਸ ਕਰਕੇ ਮੈਂ ਚਾਹੁੰਦਾ ਕਿ ਪੰਜਾਬ ਦੇ ਕਿਸਾਨ ਨੇ ਲੈ ਕੇ ਆਂਦਾ ਇਹ ਸੁੱਖਾ ਤਾਂ ਬਹੁਤ ਜ਼ਿਆਦਾ ਮਾੜਾ ਹੈ। ਆਪਾਂ ਤੁਸੀਂ ਦੇਖ ਲਿਓ ਭੰਗ ਤਾਂ ਕਿੰਨੀ ਮਾੜੀ ਹੈ ਤੇ ਭੰਗ ਦੇ ਨਾਲੋਂ ਇਹ ਜਿਹੜਾ ਸਾਡਾ ਪੰਜਾਬ ਦੇ ਵਿੱਚ ਖੇਤੀ ਹੋਣੀ ਚਾਹੀਦੀ ਹੈ। ਕਿਸਾਨ ਬਚੂ, ਜਵਾਨ ਬਚੂ, ਜਵਾਨੀ ਬਚੂ ਪੰਜਾਬ ਦੀ। ਤੇ ਤੁਸੀਂ ਇਹ ਦੇਖ ਲਿਓ ਵੀ ਇਹ ਕਿੰਨੀ ਲਾਹੇਵੰਦ ਜਿਹੜੀ ਫਸਲ ਹੈ। ਇਸ ਕਰਕੇ ਮੈਂ ਪਿਛਲੇ ਲੰਮੇ ਸਮੇਂ ਤੋਂ ਮੰਗ ਕਰ ਰਿਹਾ। ਇਹ ਨਾ ਕਹਿ ਦਿਓ ਦੇਖੋ ਜੀ ਭਾਨਾ ਇਹ ਚੀਜ਼ਾਂ ਨੂੰ ਪ੍ਰਮੋਟ ਕਰਦਾ, ਭਾਨਾ ਨਸ਼ੇ ਨੂੰ ਪ੍ਰਮੋਟ ਕਰਦਾ। ਨਸ਼ਾ ਕੋਈ ਵੀ ਮਾੜਾ ਹੈ, ਨਸ਼ਾ ਕੋਈ ਵੀ ਮਾੜਾ ਹੈ। ਅੱਜ ਤੱਕ ਕਦੇ ਜ਼ਿੰਦਗੀ ਆਮ ਆਦਮੀ ਸਰੀਰ ਨੂੰ ਇੱਕ ਰੁਪਏ ਦਾ ਨਸ਼ਾ ਨਹੀਂ ਲਾਇਆ। ਪਰ ਇਹ ਜਿਹੜੀ ਮੇਰੀ ਮੰਗ ਆ, ਮੇਰੀ ਇੱਕ ਕਿਸਾਨ ਤੌਰ ਤੇ ਹੋਣ ਦੀ ਮੰਗ ਆ ਵੀ ਮੈਂ ਕਿਸਾਨ ਆ, ਖੇਤੀ ਕਰਦੇ ਹਾਂ ਅਸੀਂ, ਵੀ ਇਹ ਖੇਤੀ ਹੋਣੀ ਚਾਹੀਦੀ ਆ, ਕਿਸਾਨ ਲਈ ਲਾਹੇਵੰਦ ਹੋਊਗੀ ਤੇ ਜਵਾਨੀ ਤੇ ਇਹ ਦਵਾਈਆਂ ਦੇ ਵਿੱਚ ਪੈਣ ਵਾਲੀ ਇੱਕ ਜੜੀ ਬੂਟੀ ਹੈ। ਦਵਾਈਆਂ ਦੇ ਵਿੱਚ ਤੁਹਾਨੂੰ ਪਤਾ ਕਿ ਇਹ ਕੰਮ ਆਉਣ ਵਾਲੀ ਜਿਹੜੀ ਕਿ ਸਾਰੀਆਂ ਸਾਰੀਆਂ ਦਵਾਈਆਂ ਦੇ ਵਿੱਚ ਪੈਂਦੀ ਹੈ। ਇਸ ਕਰਕੇ ਇਹ ਮੇਰੀ ਬਹੁਤ ਲੰਮੇ ਸਮੇਂ ਤੋਂ ਮੰਗ ਰਹੀ ਹੈ। ਪੰਜਾਬ ਦਾ ਖੇਤੀਬਾੜੀ ਢਾਂਚਾ ਹੋਰ ਵੀ ਬਹੁਤ ਤਰੀਕਿਆਂ ਨਾਲ ਬਦਲਿਆ ਜਾ ਸਕਦਾ। ਮੈਂ ਚਾਹੁੰਦਾ ਕਿ ਦੋ ਤਿੰਨ ਪਿੰਡਾਂ ਦਾ ਕੋਲਡ ਸਟੋਰ ਬਣਨ, ਪੰਜਾਬ ਦੇ ਵਿੱਚ ਸਬਜ਼ੀਆਂ ਹੇਠ ਹੋਰ ਜਿਹੜੀਆਂ ਫਸਲਾਂ ਹੇਠ ਜ਼ਮੀਨ ਆਵੇ ਪਰ ਸਰਕਾਰਾਂ ਦਾ ਇਹ ਗੱਲ ਵੱਲ ਧਿਆਨ ਨਹੀਂ ਹੈਗਾ। ਤੇ ਇਹ ਜਿਹੜੀ ਕਿ ਖੇਤੀ ਤੁਸੀਂ ਸਾਰੇ ਜਾਣੇ ਇਸ ਦੀ ਮੰਗ ਕਰੋ, ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ ਖਸਖਸ ਦੀ ਖੇਤੀ। ਇਹ ਨਸ਼ਾ ਜਿਹੜਾ ਚਿੱਟਾ ਅੱਜ ਪੀ ਪੀ ਸਾਡੇ ਨੌਜਵਾਨ ਮਰੀ ਜਾਂਦੇ ਨੇਗੇ, ਉਹ ਜੇ ਮਾੜਾ ਮੋਟਾ ਕੋਈ ਚਮਚਾ ਲਾਏ ਕੰਮ ਕਰ ਲੈਣਗੇ। ਸ਼ਰਾਬਾਂ ਪੀ ਪੀ ਸਾਡੇ ਨੌਜਵਾਨ ਮਰੀ ਜਾਂਦੇ ਨੇਗੇ, ਉਹ ਸਾਡੇ ਕੁਛ ਨਾ ਕੁਛ ਤਾਂ ਉਹ ਕੰਮ ਚੰਗਾ ਖੇਤੀ ਦਾ ਵੀ ਕੰਮ ਕਰਨਗੇ। ਜਿਹੜਾ ਕੋਈ ਮਾੜਾ ਮੋਟਾ ਕੋਈ ਡਰਾਈਵਰ ਡੱਪਾ ਕੋਈ ਛਕਦਾ ਪੀ ਕੇ, ਉਹ ਗੱਡੀ ਵੀ ਵਧੀਆ ਚਲਾਉਂਦਾ ਹੋਣਾ ਹਨਾ ਖਾ ਕੇ ਮਾੜਾ ਮੋਟਾ। ਆ ਸ਼ਰਾਬ ਪੀ ਕੇ ਦੇਖ ਲਓ, ਭੰਗ ਪੀ ਖਾ ਲਓ, ਇਹ ਗੱਡੀ ਨਾ ਕੋਈ ਗੱਡੀ ਚਲਾ ਸਕਦਾ ਤੇ ਨਾ ਕੋਈ ਸਮਾਜ ਦੇ ਵਿੱਚ ਸੁਰਤ ਮੁਰਤ ਰਹਿੰਦੀ ਨਹੀਂ ਹੈਗੀ। ਇਹ ਇੱਕ ਇਹ ਇੱਕ ਨਸ਼ਾ ਨਹੀਂ, ਇੱਕ ਦਵਾਈਆਂ ਦੇ ਵਿੱਚ ਕਿੰਨੀ ਫੀਮ ਵਰਤੀ ਜਾਂਦੀ ਹੈ। ਤੇ ਤੁਸੀਂ ਦੇਖੋ ਜਿੰਨੀਆਂ ਜਿੰਨੀਆਂ ਵੀ ਦਵਾਈਆਂ ਨੇ, ਹਾਰਟ ਦੀਆਂ ਗੱਲ ਕਰੀਏ, ਜਿੰਨੀਆਂ ਵੀ ਹੋਰ ਦਵਾਈਆਂ ਨੇ, ਸਾਰਿਆਂ ਦੇ ਵਿੱਚ ਫੀਮ ਦੀ ਵਰਤੋਂ ਹੈ। ਤੇ ਇਹ ਕਿਸਾਨ ਲਈ ਲਾਹੇਵੰਦ ਸਾਬਤ ਹੋ ਸਕਦੀ ਹੈ। ਤੇ ਸਾਰੀ ਸਾਰੇ ਲੀਡਰਾਂ ਨੂੰ ਤੇ ਜਿਹੜੀ ਸਰਕਾਰ ਹੈ ਇਸ ਨੂੰ ਇਸ ਚੀਜ਼ ਤੇ ਜ਼ੋਰ ਦੇਣਾ ਚਾਹੀਦਾ ਵੀ ਹਿਮਾਚਲ ਦੇ ਵਿੱਚ ਜੇਕਰ ਸੁੱਖੇ ਦੀ ਖੇਤੀ ਲੀਗਲ ਹੈ ਤਾਂ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਕਿਉਂ ਨਹੀਂ ਹੋ ਸਕਦੀ? ਇਸ ਤੇ ਸਾਰੇ ਜਣੇ ਪੰਜਾਬੀ ਗੌਰ ਕਰਨ। ਧੰਨਵਾਦ।